ਰੇਡਰ ਬਾਈ ਚਾਰਦਾ ਸੀ ਨਾ ਬੱਕਰੀਆਂ ਮਿੱਤਰੋ, ਤੇ ਬਾਈ ਨੂੰ ਲਾਇਆ ਫੋਨ। ਬਾਈ ਮੈਂ ਕਿਹਾ, ਬਾਈ ਕੋਈ ਚੀਜ਼ ਲਿਖੀ ਪਈ ਆ ਤੇਰੀ ਮਾੜੀ ਮੋਟੀ ਕੀ ਸਿਆਣੀ। ਬਾਈ ਕਹਿੰਦਾ ਗੀਤ ਗੀਤ ਬਾਈ ਪਾਣੀ ਵਾਂਗੂ ਆਉਣਗੇ। ਮੈਂ ਦੱਸਾਂ ਤੈਨੂੰ, ਮੈਂ ਕਹਿੰਦਾ ਦੇਖੀਂ ਹੜ੍ਹ ਆਉਂਦੇ ਗੀਤਾਂ ਦੇ ਸਾਡਿਆਂ ਦੇ, ਹਨਾ। ਤੇ ਤੁਰਿਆ ਜਾਂਦਾ ਗੀਤ ਬਣਾਉਣ ਦਾ ਬੰਦਾ ਸਾਡਾ, ਸਾਨੂੰ ਮਾਣ ਹੋ ਰਿਹਾ ਇਹ ਬੰਦੇ ਤੇ ਬਈ ਹੁਣ। ਤੇ ਇਹਨੂੰ ਚੜ੍ਹਾ ਕੇ ਛੱਡਣਾ ਸਾਡੀ ਵੀ ਜਿੱਦ ਆ ਮਿੱਤਰੋ, ਤੇ ਬਾਕੀ ਤੁਹਾਡੀ ਵੀ ਜਿੱਦ ਚਾਹੀਦੀ ਆ। ਸਾਡਾ ਭਰਾ ਰੇਡਰ ਬਾਈ ਸਾਡੇ ਨਾਲ ਖੜਾ ਇਸ ਟਾਈਮ।
ਹੋ ਮਾਪਿਆਂ ਨੂੰ ਕਿੰਨਾ ਹੁੰਦਾ ਪੁੱਤਰਾਂ ਦਾ ਚਾਅ ਬਈ, ਪਾਲਦੇ ਲਾਡਾਂ ਦੇ ਨਾਲ ਮੂੰਹ 'ਚ ਰੋਟੀ ਹੀ ਪਾ ਬਈ। ਹੋ ਮਾਪਿਆਂ ਨੂੰ ਕਿੰਨਾ ਹੁੰਦਾ ਪੁੱਤਰਾਂ ਦਾ ਚਾਅ ਬਈ, ਪਾਲਦੇ ਲਾਡਾਂ ਦੇ ਨਾਲ ਮੂੰਹ 'ਚ ਰੋਟੀ ਹੀ ਪਾ ਬਈ।
ਕਿਆ ਬਾਤ ਆ।
ਬੱਚਿਆਂ ਦਾ ਢਿੱਡ ਭਰ ਕੇ ਬਈ, ਬੱਚਿਆਂ ਦਾ ਢਿੱਡ ਭਰ ਕੇ ਆਪ ਸਾਰ ਲੈਂਦੇ ਰੁੱਖੀ ਮਿੱਸੀ ਖਾ ਕੇ ਬਈ। ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ ਬਈ। ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ ਬਈ। ਮਾਪੇ ਕਿੰਨੇ ਪੁੱਤ ਪਾਲਦੇ। ਉਹ ਮਾਪਿਆਂ ਦੇ ਜਿਉਂਦੇ ਪੁੱਤ ਪਾ ਲੈਣ ਵੰਡੀਆਂ, ਕਹਿਣ ਕੀਹਦੇ ਹਿੱਸੇ ਆਉਣ ਬੇਬੇ ਦੀਆਂ ਡੰਡੀਆਂ। ਉਹ ਮਾਪਿਆਂ ਦੇ ਜਿਉਂਦੇ ਪੁੱਤ ਪਾ ਲੈਣ ਵੰਡੀਆਂ, ਕਹਿਣ ਕੀਹਦੇ ਹਿੱਸੇ ਆਉਣ ਬੇਬੇ ਦੀਆਂ ਡੰਡੀਆਂ। ਬਈ ਚੈੱਕ ਕਰ ਲੈਣ ਕਾਪੀਆਂ, ਹਾਏ ਵੀ ਚੈੱਕ ਕਰ ਲੈਣ ਕਾਪੀਆਂ, ਕਿੰਨੇ ਬਾਪੂ ਦੇ ਰੁਪਈਏ ਵਿੱਚ ਖਾਤੇ। ਬਈ ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ। ਬਈ ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ। ਬਈ ਮਾਪੇ ਕਿੰਨੇ ਪੁੱਤ ਪਾਲਦੇ। ਹੋ ਮੀਨੀਆਂ ਵਾਲੇ ਨੇ ਵੇਖੀ ਦੁਨੀਆ ਬਥੇਰੀ ਆ, ਇੱਕ ਦੀ ਨੀ ਗੱਲ ਹਰ ਪਾਸੇ ਹੀ ਹਨੇਰੀ ਆ। ਹੋ ਮੀਨੀਆਂ ਵਾਲੇ ਨੇ ਵੇਖੀ ਦੁਨੀਆ ਬਥੇਰੀ ਆ, ਇੱਕ ਦੀ ਨੀ ਗੱਲ ਹਰ ਪਾਸੇ ਹੀ ਹਨੇਰੀ ਆ। ਉਹ ਅੱਖੀਂ ਦੇਖੇ ਸਤਨਾਮ ਨੇ ਬਈ, ਅੱਖੀਂ ਦੇਖੇ ਸਤਨਾਮ ਨੇ, ਆਸਰਾਮ ਵਿੱਚ ਕੱਟਦੇ ਬੁਢਾਪੇ। ਵੀ ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ। ਵੀ ਮਾਪੇ ਕਿੰਨੇ ਪੁੱਤ ਪਾਲਦੇ, ਪਰ ਪੁੱਤਾਂ ਤੋਂ ਸਾਂਭੇ ਨਹੀਂ ਜਾਂਦੇ ਮਾਪੇ। ਵੀ ਮਾਪੇ ਕਿੰਨੇ ਪੁੱਤ ਪਾਲਦੇ।